ਸਮੂਹ ਸਿੱਖ ਧਰਮੀ ਫੌਜੀ ਜੂਨ 1984 ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਦੀ ਅਗਵਾਈ ਹੇਠ ਧਰਮੀ ਫੌਜੀਆਂ ਦਾ ਇੱਕ ਵਫਦ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਸੀਨੀਅਰ ਅਕਾਲੀ ਆਗੂ ਜਥੇਦਾਰ ਸੁਰਜੀਤ ਸਿੰਘ ਤੁਗਲਵਾਲ ਨੂੰ ਮਿਲ ਕੇ ਆਪਣੀਆਂ ਮੰਗਾਂ ਤੇ ਸਮੱਸਿਆਵਾਂ ਸੰਬੰਧੀ ਚਰਚਾ ਕੀਤੀ, ਜਿਸ ਤੇ ਸ਼੍ਰੋਮਣੀ ਕਮੇਟੀ ਮੈਂਬਰ ਸੁਰਜੀਤ ਸਿੰਘ ਤੁਗਲਵਾਲ ਨੇ ਧਰਮੀ ਫੌਜੀਆਂ ਦੀਆਂ ਮੰਗਾਂ ਅਤੇ ਸਮੱਸਿਆਵਾਂ ਨੂੰ ਪੂਰੇ ਧਿਆਨ ਨਾਲ ਸੁਣਿਆ ਅਤੇ ਭਰੋਸਾ ਦਿੱਤਾ ਕਿ ਧਰਮੀ ਫੌਜੀਆਂ ਵੱਲੋਂ ਜੋ ਧਰਮ ਅਤੇ ਕੌਮ ਦੀ ਖਾਤਰ ਕੁਰਬਾਨੀਆਂ ਨੂੰ ਕਦੇ ਨਹੀਂ ਭੁੱਲਿਆ ਜਾ ਸਕਦਾ ਅਤੇ ਭਵਿੱਖ ਵਿੱਚ ਧਰਮੀ ਫੌਜੀਆਂ ਦੀਆਂ ਸਾਰੀਆਂ ਮੰਗਾਂ ਤੇ ਹਮਦਰਦੀ ਨਾਲ ਵਿਚਾਰ ਕਰਕੇ ਉਹਨਾਂ ਦਾ ਹੱਲ ਕੀਤਾ ਜਾਵੇਗਾ। ਹੋਰ ਕੀ ਕੁਝ ਕਿਹਾ ਸਿੱਖ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਬੇਨਤੀ ਕਰਦਾ ਕਿ ਸਾਡੀ ਧਰਮੀ ਫੌਜੀ ਜਥੇਬੰਦੀ 17 ਮਾਰਚ ਨੂੰ ਚੰਡੀਗੜ੍ਹ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਗਈ ਸੀ। ਉੱਥੇ ਅਸੀਂ ਮੈਂਬਰ ਸਾਹਿਬਾਂ ਨੂੰ ਮਿਲੇ ਹਾਂ ਔਰ ਉਹਨਾਂ ਨੇ ਬੜਾ ਸਾਡੇ ਮਤਲਬ ਕਿ ਧਿਆਨ ਨਾਲ ਗੱਲਾਂ ਸੁਣੀਆਂ ਨੇ। ਔਰ ਉੱਥੇ ਆਪਣੇ ਜ਼ਿਲ੍ਹੇ ਦੇ ਜਿਹੜੇ ਨੇ ਸੁਰਜੀਤ ਸਿੰਘ, ਅੰਤਰਿਮ ਕਮੇਟੀ ਦੇ ਮੈਂਬਰ ਸੁਰਜੀਤ ਸਿੰਘ ਤੁਕਲਵਾਲ ਸਾਹਿਬ, ਉਹਨਾਂ ਕੋਲ ਉੱਥੋਂ ਟਾਈਮ ਲਿਆ ਸੀ ਤੇ ਕੱਲ੍ਹ ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ। ਔਰ ਸਾਡਾ ਇੱਕ ਵਫਦ ਜਿਹੜਾ ਸੀ ਉਹਨਾਂ ਨਾਲ ਮਿਲਿਆ ਔਰ ਉੱਥੇ ਅਸੀਂ ਖੁੱਲ੍ਹ ਕੇ ਜਿਹੜੀਆਂ ਵਿਚਾਰਾਂ ਹੋਈਆਂ ਨੇ, ਜੂਨ 1984 ਦੇ ਸਮੇਂ ਹਮਲਾ ਕਿੱਦਾਂ ਸਰਕਾਰ ਨੇ ਕੀਤਾ ਔਰ ਧਰਮੀ ਫੌਜੀਆਂ ਦੀ ਕੁਰਬਾਨੀ ਦੇ ਉੱਤੇ ਜਿਹੜਾ ਵਿਚਾਰ ਹੋਇਆ ਔਰ ਧਰਮੀ ਫੌਜੀਆਂ ਦਾ ਉਸ ਸਮੇਂ ਜੋ ਨੁਕਸਾਨ ਹੋਇਆ ਉਹਦੇ ਬਾਰੇ। ਜਦੋਂ ਸਾਰੀ ਚਰਚਾ ਦੇ ਖਤਮ ਹੋਣ ਤੋਂ ਬਾਅਦ ਸਾਨੂੰ ਆਪਣੇ ਸੁਰਜੀਤ ਸਿੰਘ ਤੁਕਲਵਾਲ ਸਾਹਿਬ ਨੇ ਇਹ ਗੱਲ ਕਹੀ ਆ, ਸਾਨੂੰ ਭਰੋਸਾ ਦਿੱਤਾ ਕਿ ਆਹ ਸਾਡਾ ਜਨਰਲ ਇਜਲਾਸ ਲੰਘ ਲੈਣ ਦਿਓ, ਇਹਦੇ ਤੋਂ ਬਾਅਦ ਅਸਾਂ ਮੰਗ ਰੱਖੀ ਆ ਕਿ ਜਿਹੜੇ ਚਾਰ ਮਤੇ ਸਾਡੇ ਨੇ ਰੱਦ ਕੀਤੇ ਜਾਣ ਔਰ ਸ਼ਹੀਦਾਂ ਦੀਆਂ ਜਿਹੜੀਆਂ ਨੇ ਫੋਟੋਆਂ ਨੇ ਜਿਹੜੀਆਂ ਨੇ ਇਹ ਮਤਲਬ ਕਿ ਸਿੱਖ ਅਜਾਇਬ ਘਰ ਚ ਲਾਈਆਂ ਜਾਣ ਔਰ ਸੱਤ ਅੱਠ ਸਿੱਖ ਦੇ ਔਰ ਕੁਝ ਹੋਰ ਬੰਦੇ ਨੇ, ਇਹ ਜਿਹੜੇ ਟੋਟਲ 25-30 ਬੰਦੇ ਬਣਦੇ ਨੇ, ਇਹ ਮਤਲਬ ਕਿ ਕਿਸੇ ਖਾਤੇ ਦੇ ਵਿੱਚ ਨਹੀਂ, ਇਹਨਾਂ ਨੂੰ ਵੀ ਵਿਚਾਰ ਕਰਕੇ, ਗੱਲਬਾਤ ਕਰਕੇ ਇਹਨਾਂ ਨੂੰ ਧਰਮੀ ਫੌਜੀਆਂ ਦੇ ਵਿੱਚ ਸ਼ਾਮਲ ਕੀਤਾ ਜਾਵੇ। ਔਰ ਇਹ ਸਾਰੀ ਜਿਹੜੀ ਸਾਡੀ ਵਫਦ ਦੀ ਗੱਲਬਾਤ ਔਰ ਮੈਂਬਰ ਸਾਹਿਬਾਨ ਦੇ ਨਾਲ ਵਿਚਾਰ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਸਾਡਾ ਜਨਰਲ ਇਜਲਾਸ 28 ਤਰੀਕ ਨੂੰ, ਇਹਨੂੰ ਮਤਲਬ ਕਿ ਵੀ ਲੰਘ ਲੈਣ ਦਿਓ ਸਮਾਂ, ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਬੁਲਾ ਕੇ ਧਰਮੀ ਫੌਜੀਆਂ ਨੂੰ ਔਰ ਮੈਂ ਤੁਹਾਡੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਸਾਹਿਬ ਨਾਲ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਤੁਹਾਡੀ ਮੈਂ ਅਲੱਗ-ਅਲੱਗ ਜਿਹੜੀ ਮੀਟਿੰਗ ਜਿਹੜੀ ਮੈਂ ਖੁਦ ਆਪ ਕਰਾਵਾਂਗਾ ਔਰ ਤੁਹਾਡੇ ਜਿਹੜੇ ਇਹ ਮਸਲੇ ਸਾਰੇ ਨੇ ਉਹ ਮੈਂ ਹੱਲ ਕਰਾਉਣ ਦਾ ਮੈਂ ਜ਼ਿੰਮੇਵਾਰ ਹਾਂ। ਔਰ ਇੱਥੇ ਮੈਂ ਥੋੜ੍ਹੀ ਬੇਨਤੀ ਕਰਨੀ ਚਾਹੁੰਦਾ ਕਿ ਮੀਟਿੰਗਾਂ ਸਾਡੀਆਂ ਕਾਫੀ ਹੋਈਆਂ ਨੇ ਅੱਜ ਤੱਕ ਸ਼੍ਰੋਮਣੀ ਕਮੇਟੀ ਦੇ ਨਾਲ ਜਾਂ ਮੈਂਬਰ ਸਾਹਿਬਾਨ ਦੇ ਨਾਲ ਜਾਂ ਪ੍ਰਧਾਨ ਸਾਹਿਬ ਨਾਲ, ਪਰ ਜੋ ਸਾਨੂੰ ਇਹਦੇ ਵਿੱਚ ਸਾਡੇ ਮਨ ਨੂੰ ਤਸੱਲੀ ਆਈ ਹੈ ਜਾਂ ਭਰੋਸਾ ਆਇਆ ਵਾ, ਉਹ ਸਾਡਾ ਇੱਕ ਅਲੱਗ ਵਾ। ਔਰ ਸਾਨੂੰ ਇਹ ਯਕੀਨ ਆ ਕਿ ਸਾਡੇ ਜਿਹੜੇ ਕੰਮ ਹੋਣਗੇ ਔਰ ਇਸ ਯਕੀਨ ਦੇ ਕਰਕੇ ਅਸੀਂ ਇਹਨਾਂ ਦੇ ਨਾਲ ਜਿਹੜਾ ਵਾ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਿੱਥੇ ਉੱਥੇ ਇਹਦੋਂ ਵੱਧ ਅਸੀਂ ਧੰਨਵਾਦ ਕਰਾਂਗੇ ਜਦੋਂ ਸਾਡੇ ਜਿਹੜੇ ਕੰਮ ਹੋ ਜਾਣਗੇ। ਔਰ ਮੈਂ ਇੱਥੇ ਅਪੀਲ ਕਰਨੀ ਚਾਹੁੰਦਾ ਧਰਮੀ ਫੌਜੀਆਂ ਨੂੰ ਕਿ ਸਾਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਤਰ ਹੋਣ ਦੀ ਲੋੜ ਆ। ਦੇਖੋ, 8 ਸਾਲ ਸਾਨੂੰ ਹੋ ਗਏ ਨੇ, ਹਾਸਲ ਸਾਨੂੰ ਕੁਛ ਨਹੀਂ ਹੋਇਆ। ਅਸੀਂ ਸਿਰਫ ਆਪਾਂ ਇੱਕ ਦੂਜੇ ਦਾ ਵਿਰੋਧ ਕਰਦੇ ਹਾਂ, ਵਿਰੋਧ ਦੇ ਵਿੱਚ ਕਦੀ ਕੁਛ ਹਾਸਲ ਨਹੀਂ ਹੁੰਦਾ। ਔਰ ਮੈਂ ਧਰਮੀ ਫੌਜੀਆਂ ਨੂੰ ਅਪੀਲ ਕਰਦਾ ਕਿ ਇੱਕ ਪਲੇਟਫਾਰਮ ਦੇ ਉੱਤੇ ਇਕੱਤਰ ਹੋ ਕੇ ਆਪਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਦੁਖਿਆਰੇ ਨੇ, ਜ਼ਖਮੀ ਨੇ, ਸ਼ਹੀਦ ਧਰਮੀ ਫੌਜੀ ਨੇ, ਇਹਨਾਂ ਦਾ ਜਿਹੜਾ ਵਾ ਆਪਾਂ ਮਸਲੇ ਹੱਲ ਕਰਕੇ ਆਪਣੀ ਜਿਹੜੀ ਕੁਰਬਾਨੀ ਆ, ਇਹਨੂੰ ਆਪਾਂ ਉਜਾਗਰ ਕਰ ਸਕੀਏ। ਇਹ ਮੇਰੀ ਅਪੀਲ ਧਰਮੀ ਫੌਜੀਆਂ ਦੇ ਅੱਗੇ ਆ। ਔਰ ਸ਼੍ਰੋਮਣੀ ਕਮੇਟੀ ਦੇ ਅੱਗੇ ਸਾਡੀ ਇਹ ਅਪੀਲ ਆ ਕਿ ਜਿਵੇਂ ਸਾਡੀ ਕੁਰਬਾਨੀ ਆ, ਇਸ ਕੁਰਬਾਨੀ ਨੂੰ ਧਰਮੀ ਫੌਜੀਆਂ ਕੁਰਬਾਨੀ ਕਰਤੀ, ਲੇਕਿਨ ਇਹਨੂੰ ਸਾਂਭਣਾ ਸਿੱਖ ਕੌਮ ਦੇ ਵਾਰਸਾਂ ਦਾ ਹੀ। ਔਰ ਇਹਦੇ ਤੇ ਪੂਰਾ ਵਿਚਾਰ ਕਰਕੇ ਤੇ ਅੰਤਰਿਮ ਕਮੇਟੀ ਜਿਹੜੀ ਅਪ੍ਰੈਲ ਦੇ ਵਿੱਚ ਮੀਟਿੰਗ ਹੋ ਰਹੀ ਆ, ਉਹਦੇ ਵਿੱਚ ਸਾਡੇ ਜਿਹੜੇ ਸਾਰੇ ਮਸਲੇ ਜਿਹੜੇ ਹੱਲ ਕੀਤੇ ਜਾਣ ਔਰ ਜਿਹੜੇ ਚਾਰ ਮਤੇ ਨੇ ਉਹ ਰੱਦ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।